ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਇਸ ਵੇਲੇ ਲਵ ਕੋਲੇ ਆ ਵਲਟੋਹੇ ਪਿੰਡ ਦੇ ਵਿੱਚ। ਮੱਝ ਅੱਜ ਇੱਕ ਹੀ ਵਿਖਾਉਣੀ ਆ ਤੇ ਸੱਜਣੋ, ਪਰ ਜਿਵੇਂ ਕਹਿ ਦਈਏ ਨਾ ਕਿਆ ਬਾਤ ਵਾਲੀ ਗੱਲ, ਉਹ ਚੀਜ਼ ਵਿਖਾਉਣੀ ਹੈ। ਕਿਹੜਾ ਸੂਆ ਸੂੰਦੀ ਹੈ, ਕਿੰਨਾ ਇਹਨੇ ਦੁੱਧ ਦਿੱਤਾ, ਇਹਦੇ ਮਾਲਕਾਂ ਨੇ ਲਵ ਨੂੰ ਦੱਸਿਆ, ਸਾਰੀ ਗੱਲਬਾਤ ਕਰਾਂਗੇ। ਬਾਕੀ ਨਾ ਇਹ ਨੋਟ ਕਰ ਲਿਓ ਵੀ ਐਨ ਚਾਰੇ ਪਾਸਿਓਂ ਆੜ੍ਹਤੀਆਂ ਦੇ ਸਿਰਹਾਣੇ ਵਾਂਗੂ ਗੁੰਦੀ ਪਈ ਆ। ਜਿਹੜੇ ਕਿਸੇ ਭੈਣ ਭਰਾ ਨੇ ਸਾਂਭੀ ਆ ਨਾ ਸੱਜਣੋ, ਬਹੁਤ ਰੂਹ ਨਾਲ ਸਾਂਭੀ ਆ। ਪਿੱਠ ਪੁੜਾ ਬਹੁਤ ਚੰਗਾ ਚੰਗਾ ਇਹਦੇ ਮਾਲਕਾਂ ਨੇ ਵੀਰ ਨੂੰ ਦੁੱਧ ਦੱਸਿਆ, ਗੱਲਾਂ ਬਾਤਾਂ ਹੋਈਆਂ। ਬਾਕੀ ਤੁਸੀਂ ਗੈਸ ਲਾ ਲੈਣਾ ਵੀ ਇਹਦੇ ਥੱਲੋਂ ਕਿੰਨਾ ਦੁੱਧ ਚੋਂਗੇ। ਤੇ ਮੈਂਹ ਬਹੁਤ ਚੰਗੀ ਆ। ਆਜੋ ਕਰੀਏ ਗੱਲਬਾਤ। ਚੱਕਵੇਂ ਪਿੱਠ ਪੁੜੇ ਦੀ ਕਰਮਾਂ ਵਾਲੀ, ਪੂਰੀ ਚੰਗੀ ਮੈਂਹ, ਵਜਨਦਾਰ। ਲਵ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਆਪਣੇ Sandhu Dairy Farming ਨੂੰ ਪਿਆਰ ਕਰਦੇ ਆ, ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਧੰਨਵਾਦ ਹਨਾ ਸਾਰਿਆਂ ਦਾ ਜਿਹੜੇ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ।
ਹਾਂਜੀ ਹਾਂਜੀ, ਸਾਰਿਆਂ ਦਾ ਧੰਨਵਾਦ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਤੇ ਮਹਾਰਾਜ ਕਿਰਪਾ ਕਰੇਗਾ, ਗੁਰੂ ਰਾਮਦਾਸ ਚੜ੍ਹਦੀ ਕਲਾ ਰੱਖੇ, ਹਰ ਇੱਕ ਦਾ ਭਲਾ ਕਰੇ ਮਹਾਰਾਜ।
ਤੇ ਲਵ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤੇ ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ।
ਨੱਬੇ ਪੰਜ ਸੱਠ ਤੇ ਚੌਂਹਠ ਸੱਤ ਸੋਲਾਂ ਹਨਾ, ਇਹਦੇ ਤੇ ਕੋਈ ਵੀ ਗੱਲਬਾਤ ਕਰ ਸਕਦਾ।
ਹਾਂਜੀ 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 ਹਾਂਜੀ।
ਇਹ ਮੈਂਹ ਕਿਹੜਾ ਸੂਆ ਹੁਣ ਸੂਗੀ?
ਇਹ ਵੀਰ ਜੀ ਆਖਣ ਨੂੰ ਭਾਵੇਂ ਦੂਜਾ ਆਖਦੀ, ਤੀਜੇ ਸੂਏ ਨੇ ਪਿਓਰ ਸੂਣਾ ਜੇ ਝੋਟੀ ਨੇ।
ਤੀਜਾ ਸੂਆ ਸੂਗੀ।
ਹਾਂਜੀ, ਤੀਜਾ ਸੂਆ ਸੂਣਾ ਹੈ। ਦੋ ਮਹੀਆਂ ਨਾਲ ਹੋ ਰਹੀ, ਉਹ ਬੰਦੇ ਲੈ ਗਏ, ਥੋੜਾ ਟਾਈਮ ਹੀ ਹੋਇਆ ਅਜੇ ਲੈ ਕੇ ਗਏ।
ਹਾਂਜੀ
ਤੇ ਇਹ ਮੈਂਹ ਹੁਣ ਆਈ ਹੈ ਤੇ ਮੈਂਹ ਬਹੁਤ ਚੰਗੀ, ਪਿੱਛੋਂ ਆਪਣੀ ਗਰੰਟੀ ਆਈ ਹੈ। ਜਿੰਨਾ ਬੰਦਿਆਂ ਤੋਂ ਮੈਂਹ ਇਹ ਲਈ ਆਪਾਂ, ਤੇ ਵੀਰ ਤੇ ਆਪ ਬਾਹਰ ਚਲ ਗਏ ਜੀ, ਦੋਵੇਂ ਬਜ਼ੁਰਗ ਹੀ ਮਾਤਾ ਤੇ ਬਾਪੂ, ਉਹਨਾਂ ਬੰਦਿਆਂ ਆਪਣੇ ਤੋਂ ਪੈਸੇ ਵੀ ਗਿਣ ਕੇ ਲੈ ਲਏ ਸੀ ਮੱਝ ਦੇ।
ਠੀਕ ਹੈ,
ਠੀਕ ਹੈ, ਮੈਂ ਗੱਡੀ ਨੂੰ ਵੀ ਫੋਨ ਲਾਤਾ, ਫਿਰ ਵੀ ਉਹਨਾਂ ਆਖਿਆ ਪੁੱਤ ਆਪਦੇ ਪੈਸੇ ਲੈ ਜਾ, ਜੇ ਸਾਡੀ ਮੱਝ 'ਚ ਕੋਈ ਖਰਾਬੀ ਆ ਜੂ ਤੇ ਪੈਸਾ ਇੱਕ ਨਾ ਦੇਈਂ। ਤੇ ਪੈਸੇ ਰੱਖਦੇ ਸਾਰ ਤੁਰਦੇ ਤੁਰਦੇ ਵੀ ਉਹਨਾਂ ਆਖਿਆ ਚੌਦਾਂ ਕਿਲੋ ਮੱਝ ਨੇ ਦੁੱਧ ਸਾਹ ਜੀ ਦਿੱਤਾ ਠੰਡਾ ਉਹਨਾਂ ਦੇ ਘਰੇ ਦੂਜੇ ਸੂਏ।
ਦੂਜੇ ਸੂਏ।
ਕਹਿੰਦੇ ਚੌਦਾਂ ਕਿਲੋ ਦੁੱਧ ਨਾਲ ਮੱਝ ਦਵੇ, ਬੰਦਾ ਸਾਂਭਣ ਵਾਲਾ ਹੋਵੇ, ਤੇ ਮੈਂਹ ਮੋੜ ਕੇ ਘਲਾ ਦਿਓ ਸਾਡੇ ਘਰੇ।
ਨਹੀਂ ਚੰਗੀ ਆ,
ਐਨੀ ਉਹਨਾਂ ਗਰੰਟੀ ਦਿੱਤੀ। ਜੇ ਮਾਤਾ ਨੇ ਉਹਨੂੰ ਤੁਰਨ ਲੱਗਿਆ ਮੈਨੂੰ ਆਖਿਆ ਵੀ ਜੇ ਮੈਂਹ ਜੇ ਨੁਕਸ ਨਿਕਲ ਆਵੇ ਤੇ ਮੈਨੂੰ ਆਣ ਕੇ ਪੁੱਤ ਤੂੰ ਕਹਿ ਦੀ।
ਨਹੀਂ ਓਕੇ ਰਿਪੋਰਟ ਆ।
ਹਾਂ, ਮੁੰਡਾ ਬਾਹਰ ਜਾਂ ਚ ਉਹਨਾਂ ਵੇਚੀ ਆਪਾਂ ਦਿਨ ਇਹ ਹਫਤਾ ਲੈ ਜੂਗੀ ਤੇ ਭਾਜੀ ਦਿਨਾਂ ਦਿਨਾਂ ਦੇ ਵਿੱਚ ਹੀ ਕਰਮਾਂ ਵਾਲੀ ਐ ਬਲੱਡ ਵਾਂਗੂ ਖਿਲਰਦੀ ਆਉਂਦੀ ਜੋ।
ਤੇ ਦਿਨ ਲਵ ਕਿੰਨੇ ਲੈ ਜੂਗੀ?
ਪਰਸੋਂ ਮੈਂ ਵੇਖਣ ਗਿਆ ਤੇ ਥੱਲੇ ਥੋੜੀ, ਤੇ ਅੱਜ ਵੇਖੀ ਤੇ ਇੱਕ ਕੀ ਬਣੀ ਤੁਹਾਡੇ ਸਾਹਮਣੇ।
ਠੀਕ ਆ, ਤੇ ਇੱਕ ਹਫਤਾ ਲੈ ਜੂ ਹਜੇ ਹਨਾ।
ਇੱਕ ਹਫਤਾ ਲੈ ਜੂ ਤੇ ਸਾਰੀ ਬੈਗ ਪੱਤਰਾ ਲਾ ਦੂ।
ਬਾਕੀ ਥਣ ਥੁਣ ਟਿੱਪੇ ਓਕੇ ਆ,
ਓਕੇ ਓਕੇ ਰਿਪੋਰਟ। ਜਿਵੇਂ ਬਲਜੀਤ ਜੀ, ਜੇ ਕੋਈ ਥਣ ਚ ਜਾਂ ਕੋਈ ਮੱਝ ਭਾਰ ਪਾਉਂਦੀ ਹੋਵੇ, ਆਪਾਂ ਕਿਰਾਇਆ ਵੀ ਆਪਦੇ ਕੋਲੋਂ ਡਬਲ ਦੇਵਾਂਗੇ, ਮੈਂਹ ਵਾਪਸ ਮੰਗਾ ਲਾਂਗੇ।
ਭਾਰ ਪੂਰੇ ਲੋ ਥਣਾ ਲੋਕੇ ਆ ਨਾ। ਧੰਨਵਾਦ। ਲੈ ਕੇ ਚੱਲ ਇਹਨੂੰ ਕਿਰਾ ਤੋਰ ਕੇ।
ਹਾਂਜੀ, ਤੇ ਬਾਕੀ ਤਿੱਪੀ ਆ ਮੈਂ ਬਹੁਤ ਜ਼ਿਆਦੀ ਤਿੱਪਣ ਚੰਗੀ, ਉਂਗਲ ਜਿੱਡੀ ਮੋਟੀ ਧਾਰ ਆਊਗੀ, ਭਾਵੇਂ ਵੀਰ ਕੋਈ ਇੱਥੇ ਤਿੱਪਣਾ।
ਲਓ ਵੀ ਸੱਜਣੋ, ਵੀ ਪੋਲੀ ਆ।
ਹਾਂਜੀ, ਕੋਈ ਵੀ ਤਿੱਪ ਕੇ ਦੱਸ ਦੇ ਆਪਾਂ ਨੂੰ।
ਲੈ ਚੱਲ, ਲੈ ਚੱਲ, ਲੈ। ਉਹ ਤਾਂ ਆਪਣੇ ਭੈਣਾਂ ਭਰਾਵਾਂ ਨੇ ਆਪ ਹੀ ਵੇਖ ਲੈਣੀ ਹੈ।
ਹਾਂਜੀ ਹਾਂਜੀ ਮੈਂ
ਲਓ ਵੀ ਸੱਜਣੋ, ਜੇ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਨਾ ਵੀ ਆੜਤੀਆਂ ਦੇ ਸਿਰਹਾਣੇ ਵਾਲੀ, ਤੇ ਐਨ ਚਾਰੇ ਪਾਸਿਓਂ ਗੁੰਦੀ ਪਈ, ਲੇਵਾ ਵੇਖੋ ਕਰਮਾਂ ਵਾਲੀ, ਹਜੇ ਦਸ ਦਿਨ ਨਹੀਂ ਮੈਂ ਸੁੰਦੀ, ਇਹ ਨੋਟ ਕਰ ਲਿਓ ਮੇਰੀ ਗੱਲ, ਸਾਂਭਣੀ ਪੈਣੀ ਆ। ਤੇ ਬਾਕੀ ਇਹ ਨਹੀਂ ਹੈਗਾ ਵੀ ਦੁੱਧ ਨਹੀਂ ਦੇਊਗੀ, ਦੁੱਧ ਦੇਊਗੀ, ਗਰੰਟੀ ਵਾਲਾ ਦੇਊਗੀ, ਕਿਉਂਕਿ ਇਹ ਆ ਜਾਤ ਵਾਲੀਆਂ ਮਈਆਂ ਨਾ ਕਰਮ ਵਾਲੀਆਂ ਦੁੱਧ ਨੂੰ ਖਰੀਆਂ। ਤੇ ਜੇ ਹਾਈਟ ਦੀ ਗੱਲ ਕਰੀਏ ਤਾਂ ਬਾਹਲੀ ਵੱਡੀ ਨਹੀਂ ਸੱਜਣੋ, ਇਹ ਵੀ ਨੋਟ ਕਰ ਲਿਓ ਗੱਲ ਵੀ ਜੇ ਆਪਾਂ ਕਹਿ ਦਈਏ ਕੱਦ ਬਾਹਲਾ ਵੱਡਾ, ਕੱਦ ਦਰਮਿਆਨਾ ਪਰ ਹੈ ਬਹੁਤ ਚੰਗੀ। ਓਕੇ ਰਿਪੋਰਟ। ਬਾਕੀ ਸਾਰੀ ਗੱਲਬਾਤ ਰੇਟ ਤੇ ਮੁੱਕ ਜਾਂਦੀ ਹੈ, ਕਿਉਂਕਿ ਭਾਅ ਵੱਡਾ।
ਇਹਨੂੰ ਨਾ ਸੰਗਲ ਪਾਇਆ ਹੈ ਨਾ ਲਿਆਰੇ ਥੋੜੀ ਜਿਹੀ ਕਰਦੀ ਆ ਉਹ।
ਹਾਂ, ਹੋ ਜਾਂਦਾ ਹੋ ਜਾਂਦਾ। ਚੱਲ ਪੁੱਤ ਚੱਲ ਚੱਲ।
ਹਾਂਜੀ ਹਾਂਜੀ ਤੇ ਬਾਕੀ ਕਰਮਾਂ ਵਾਲੀ ਠੰਡੀ ਏਡੀ ਵੇਲਾ ਇੱਥੇ ਕੱਲੀ ਬੱਧੀ ਜੋ।
ਆ ਪਹਿਲਾਂ ਸੰਗਲ 'ਚ ਹੀ ਖੜੀ ਸੀ।
ਹਾਂਜੀ, ਤੇ ਇੱਥੇ ਵੇਲਾ ਕੱਲੀ ਬੱਧੀ, ਕਿਤੇ ਇਹ ਨਹੀਂ ਕਰਮਾਂ ਵਾਲੀ ਨੇ ਮਾਸਾ ਵੀ ਖੌਰੂ ਨਹੀਂ ਪਾਇਆ, ਨਹੀਂ ਤੇ ਮਈਆਂ ਕੱਲੀਆਂ ਹੁੰਦੀਆਂ ਤੇ ਕੁੱਟ ਖਾ ਜਾਂਦੀਆਂ ਥੱਲਿਓਂ ਧਰਤੀ।
ਬਿਲਕੁਲ। ਤੇ ਲਾਵੇ ਦਾ ਰੇਟ ਕੀ ਰਹੂਗਾ? ਕਿਉਂਕਿ ਆਪਾਂ ਬਾਹਲਾ ਟਾਈਮ ਨਹੀਂ ਲੈਣਾ ਕਿਸੇ ਭੈਣ ਭਰਾ ਦਾ।
ਰੇਟ ਤੇ ਕੁਲਦੀਪ ਸਿੰਘ, ਜੇ ਮੱਝ ਸੂਈ ਹੁੰਦੀ ਫਿਰ ਤੇ ਮੈਂ ਆਪਾਂ ਇੱਕ ਪੰਜ ਦੀ ਵੇਚ ਜਾਂਦੇ ਦੁੱਧ ਚਵਾ ਕੇ ਚੌਦਾਂ ਪੰਦਰਾਂ ਕਿਲੋ।
ਹਾਂ ਹਾਂ,
ਹੁਣ ਚਲੋ ਵੀ ਜਿੰਨੇ ਖੜਨੀ ਉਹਨੇ ਵੀ ਸਾਂਭਣੀ ਆ, ਤੇ ਚੱਲ ਦੋ ਰੁਪਈਏ ਜਾ ਕੇ ਅਗਲਾ ਲੈ ਲੂ, ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇ ਦੇਣੀ।
ਆਪਾਂ ਕਿੰਨੇ ਦੀ ਦੇਵਾਂਗੇ? ਇੱਕ ਪੰਜ ਪੁੰਜ ਵਾਲੀਆਂ ਗੱਲਾਂ ਛੱਡ ਸਾਰੀਆਂ, ਟਿਕਾਣੇ ਤੇ ਕਹਿ ਦੇ ਇੰਨੇ ਦੀ ਦੇਣੀ ਆ।
ਪਚਾਨਵੇਂ ਦੀ ਦੇ ਦਈਏ ਕੁਲਦੀਪ ਸਿੰਘ,
ਨਹੀਂ, ਹੋਰ ਵੀ ਕਰ ਦਈਏ ਮਾਨਤਾਨ, ਪਚਾਨਵੇਂ ਚੋਂ ਕਰ ਮਾਨਤਾਨ, ਐ ਨਾ ਕਰ, ਅਜੇ ਸਾਂਭਣੀ ਸੂਣਾ ਕਰਮ ਵਾਲੀ ਨੇ, ਹਜੇ ਸਾਂਭਣੀ ਆ ਕਿਸੇ ਨੇ।
ਨੱਬੇ ਦੀ ਦੇ ਦਈਏ ਫਿਰ ਕੁਲਦੀਪ ਸਿੰਘ, ਨੱਬੇ ਦੀ ਦੇ ਦਈਏ।
ਨੱਬੇ ਹਜ਼ਾਰ ਦੀ। ਤੇ ਹੋਰ ਕੋਈ ਮਾਨਤਾਨ ਛੋੜ ਛੱਪਾ ਕਰ ਸਕਦੇ ਹੋਰ ਕਿ ਨਹੀਂ? ਹੁਣ ਮੈਂ ਬਾਹਲਾ ਨਹੀਂ ਕਹਿੰਦਾ ਤੈਨੂੰ,
ਤੂੰ ਨਾ ਕੁਲਦੀਪ ਸਿੰਘ ਦੱਸ ਦੇ ਜੋ ਆਨਾ ਕਰਦੇ ਨੇ ਉਹ ਹੀ।
ਦੋ ਛੱਡ ਦਈਏ ਨੱਬੇ ਚੋਂ,
ਵੇਖ ਲੈ ਜੋ ਤੂੰ ਆਨਾ ਉਹ ਹੀ ਛੱਡ ਦਿੰਨੇ, ਜਿੰਨੇ ਆਨਾ ਤੂੰ
ਅਠਾਸੀ ਦੀ ਦੇ ਦਈਏ।
ਦੇ ਦਾਂਗੇ ਕੁਲਦੀਪ ਸਿੰਘ। ਹਾਂਜੀ,
ਚੱਲ ਜੇ ਕੋਈ ਭੈਣ ਭਰਾ ਫੋਨ ਲਾਊਗਾ ਛੋੜ ਛੱਪਾ ਹੋ ਜੂ ਉਹਦੇ ਚੋਂ ਮਾੜਾ ਮੋਟ ਕਿ ਨਹੀਂ ਹੁੰਦਾ ਹੁਣ?
ਜੇ ਤੂੰ ਕਹਿ ਜੇ ਤੁਸੀਂ ਕਹਿ ਹੀ ਘੱਤਿਆ ਕੁਲਦੀਪ ਸਿੰਘ, ਸਤਾਸੀ ਹਜ਼ਾਰ ਦੀ ਮੈਂ ਦਊਂਗਾ ਐਂਡ ਸ਼ੈਂਡ, ਠੀਕ।
ਅਠਾਸੀ ਚੋਂ ਜਮਾਂ ਹੀ।
ਹਾਂ ਯਾਰ, ਹੋਰ ਤੇਰੇ ਕਰਕੇ ਛੱਡਤਾ ਮਾਨਤਾਨ, ਭਰਾ ਨੇ ਆਖਿਆ ਪਹਿਲੀ ਗੱਲ ਤੇ।
ਕਿਆ ਬਾਤ ਆ। ਲਓ ਵੀ ਸੱਜਣੋ ਯਾਰ, ਸਤਾਸੀ ਹਜ਼ਾਰ ਦੀ ਮੈਂ ਆ, ਤੇ ਬਾਕੀ ਤੁਹਾਡੇ ਸਾਹਮਣੇ ਸ਼ੀਸ਼ਾ ਕਰਤਾ ਮੈਂ ਜਮਾਂ, ਤੇ ਬਹੁਤ ਚੰਗੀ ਰਹੂਗੀ, ਇੰਨੇ ਦੁੱਧ ਵਾਲੀ ਮੈਂ ਛੇਤੀ ਲੱਭਦੀ ਨਹੀਂ।
ਹਾਂਜੀ ਤੇ ਹਾਂਜੀ ਹਾਂਜੀ ਦੁੱਧ। ਹਾਂਜੀ, ਆਹ ਵੇਖੋ ਮੈਂ ਦਾ ਸਿਰ ਸੁਰ ਸਿੰਗ ਸੁੰਗ ਕਿੱਡਾ ਸੋਹਣਾ ਵਾ, ਤੇ ਬਾਕੀ ਪਲੀ ਵੇਖੋ ਮੈਂ ਤਿੰਨ ਬੋਰੀਆਂ ਨਾ ਜਾ ਰਹੀਆਂ ਮੈਂ ਇਹਨੂੰ, ਇਹਨੇ ਦੁੱਧ ਨਹੀਂ ਦੇਣਾ ਹੋਰ ਕੁਲਦੀਪ ਸਿੰਘ ਕਿਹੜੀ ਮੱਝ ਨੇ ਦੇਣਾ।
ਭਲੀ ਤਾਂ ਬਹੁਤ ਆ, ਓਕੇ। ਨਹੀਂ ਨਹੀਂ, ਦੇਊਗੀ ਦੇਊਗੀ ਕਰਮਾ
ਤਿੰਨ ਬੋਰੀਆਂ ਖੁਰਾਕ ਪੂਰੀ ਦਿੱਤੀ ਮੈਂ ਇਹਨੂੰ ਖੁਰਾਕ।
ਤਾਂ ਹੀ ਸੰਭੀ ਆ
ਹਾਂਜੀ ਹਾਂਜੀ ਇਹਦੇ ਤੋਕੜ ਹੁੰਦਿਆਂ ਤੱਕ ਗੰਢੀ ਰਹੂਗੀ ਜਿੰਨੀ ਖੁਰਾਕ ਬੰਦਿਆਂ ਦਿੱਤੀ ਹੈ।
ਵਾਕਿਆ।
ਬੜੇ ਵਧੀਆ ਬੰਦੇ ਜਿਨ੍ਹਾਂ ਦਵਾਈ ਹੈ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।